Ram Mandir ਦਾ ਨਿਰਮਾਣ ਪੂਰੀ ਤਰ੍ਹਾਂ ਰਾਮ ਭਗਤਾਂ ਦੇ ਦਾਨ ਦੇ ਨਾਲ ਹੋਇਆ ਹੈ। ਜੀ ਹਾਂ, ਦੇਸ਼ ਅਤੇ ਦੁਨੀਆ ਦੇ ਕਰੋੜਾਂ ਸ਼ਰਧਾਲੂਆਂ ਨੇ Ram Mandir ਦੇ ਲਈ ਹੈ ਜਿਹੜੀ ਆਪਣੀ ਸਮਰੱਥਾ ਦੇ ਅਨੁਸਾਰ ਦਾਨ ਦਿੱਤਾ ਹੈ। Ram Mandir ਦੀ ਉਸਾਰੀ ਦੇ ਲਈ ਕਿਸੇ ਵੀ ਸਰਕਾਰ ਨੇ ਇੱਕ ਵੀ ਪੈਸਾ ਨਹੀਂ ਦਿੱਤਾ। ਜੀ ਹਾਂ, ਉਸ ਵਿੱਚ ਇੱਕ ਵੀ ਪੈਸੇ ਦਾ ਯੋਗਦਾਨ ਨਹੀਂ ਹੈ। ਇਹ ਮੰਦਰ ਪੂਰੀ ਤਰ੍ਹਾਂ ਸ਼ਰਧਾਲੂਆਂ ਦੇ ਪੈਸੇ ਦੇ ਨਾਲ ਬਣਿਆ ਹੋਇਆ ਹੈ। Ram Mandir ਲਈ ਸਭ ਤੋਂ ਵੱਡਾ ਦਾਨ ਸੂਰਤ ਦੇ ਹੀਰਾ ਕਾਰੋਬਾਰੀ ਨੇ ਦਿੱਤਾ ਹੈ। ਜੀ ਹਾਂ, ਅਕਸਰ ਇਹ ਲੋਕ ਸੋਚ ਰਹੇ ਨੇ ਅਯੋਧਿਆ ਦਾ ਜਿਹੜਾ ਨਿਰਮਾਣ ਹੋਇਆ ਕਿਵੇਂ ਹੋਇਆ, ਸੋ ਕਿਸੇ ਵੀ ਸਰਕਾਰ ਨੇ ਨਹੀਂ ਕੀਤਾ, ਇਹ ਸ਼ਰਧਾਲੂਆਂ ਦੇ ਯੋਗਦਾਨ ਨਾਲ ਹੋਇਆ ਹੈ। ਹੀਰਾ ਵਪਾਰੀ ਨੇ ਚੰਦਾ ਦੇਣ ਦੇ ਮਾਮਲੇ ਦੇ ਵਿੱਚ ਜੇ ਗੱਲ ਕਰੀਏ ਤਾਂ ਵੱਡੇ ਉਦਯੋਗਪਤੀਆਂ ਨੂੰ ਵੀ ਪਿੱਛੇ ਛੱਡ ਦਿੱਤਾ ਹੈ। ਸੂਰਤ ਦੇ ਜਿਹੜੇ ਹੀਰਾ ਵਪਾਰੀ ਹੈ ਲੱਖੀ ਪਰਿਵਾਰ ਨੇ ਅਯੋਧਿਆ ਦੇ ਸ਼੍ਰੀ Ram Mandir ਦੇ ਲਈ, ਜਨਮ ਭੂਮੀ ਮੰਦਰ ਦੇ ਲਈ ਇੱਕ ਸੌ ਇੱਕ ਕਿਲੋ ਸੋਨਾ ਦਾਨ ਕੀਤਾ ਹੈ। ਜੀ ਹਾਂ, ਸੂਰਤ ਦੇ ਸਭ ਤੋਂ ਵੱਡਾ ਹੀਰਾ ਵਪਾਰੀਆਂ ਦੇ ਵਿੱਚੋਂ ਇੱਕ ਦਲੀਪ ਕੁਮਾਰ ਵੀ ਲੱਖੀ ਦੇ ਪਰਿਵਾਰ ਨੇ ਇੱਕ ਸੌ ਇੱਕ ਕਿਲੋ ਸੋਨਾ ਦਾਨ ਕੀਤਾ ਹੈ, ਜਿਸ ਦੀ ਵਰਤੋਂ ਅਯੋਧਿਆ Ram Mandir ਦੇ ਦਰਵਾਜ਼ਿਆਂ ਨੂੰ ਸੋਨੇ ਦੇ ਕੋਟ ਲਈ ਕੀਤੀ ਗਈ ਹੈ। ਆ ਦੱਸ ਦਈਏ ਕਿ ਦਲੀਪ ਕੁਮਾਰ ਵੀ ਹੈ ਜਿਹੜਾ ਲੱਖੀ ਸੂਰਤ ਦੀ ਸਭ ਤੋਂ ਵੱਡਾ ਹੀਰਾ ਫੈਕਟਰੀਆਂ ਦੇ ਵਿੱਚੋਂ ਇੱਕ ਦਾ ਮਾਲਕ ਹੈ। ਦੱਸਿਆ ਜਾ ਰਿਹਾ ਲੱਖੀ ਪਰਿਵਾਰ ਨੇ ਅਯੋਧਿਆ ਦੀ ਸ਼੍ਰੀ ਰਾਮ ਜਨਮ ਭੂਮੀ ਦੇ ਲਈ ਹੈ ਜਿਹੜੀ ਟਰਸਟ ਨੂੰ ਹੁਣ ਤੱਕ ਦਾ ਸਭ ਤੋਂ ਵੱਡਾ ਦਾਨ ਦਿੱਤਾ ਹੈ। ਲੱਖੀ ਪਰਿਵਾਰ ਨੇ Ram Mandir ਦੇ ਦਰਵਾਜ਼ੇ, ਪਾਵਨ ਸਥਾਨ, ਤ੍ਰਿਸ਼ੂਲ, ਡਮਰੂ ਅਤੇ ਥੰਮਾਂ ਦੇ ਨਾਲ ਨਾਲ ਮੰਦਰ ਦੀ ਜਿਹੜੀ ਜ਼ਮੀਨੀ ਮੰਜ਼ਲ ਹੈ ਤੇ ਚੌਦਾਂ ਸੋਨੇ ਦੇ ਜਿਹੜੇ ਗੇਟਾਂ ਲਈ ਇੱਕ ਸੌ ਇੱਕ ਕਿਲੋ ਸੋਨਾ ਭੇਜਿਆ। ਇਸ ਸਮੇਂ ਜੇ ਗੱਲ ਕਰੀਏ ਸੋਨੇ ਦੀ ਕੀਮਤ ਤਾਂ ਅਠਾਹਠ ਹਜ਼ਾਰ ਰੁਪਏ ਪ੍ਰਤੀ ਦਸ ਗ੍ਰਾਮ ਦੇ ਕਰੀਬ ਹੈ। ਜੇਕਰ ਇਸ ਤਰ੍ਹਾਂ ਦੇਖਿਆ ਜਾਵੇ ਤਾਂ ਇੱਕ ਕਿਲੋ ਸੋਨੇ ਦੀ ਕੀਮਤ ਅਠਾਹਠ ਲੱਖ ਰੁਪਏ ਹੈ। ਇੱਕ ਸੌ ਇੱਕ ਕਿਲੋ ਸੋਨੇ ਦੀ ਕੁੱਲ ਕੀਮਤ ਅਠਾਹਠ ਕਰੋੜ ਰੁਪਏ ਦੇ ਕਰੀਬ ਸੀ। ਜੀ ਹਾਂ, ਅਠਾਹਠ ਕਰੋੜ ਦੇ ਕਰੀਬ ਇਹਦੀ ਕੀਮਤ ਹੈ। ਇਸ ਤਰ੍ਹਾਂ ਲੱਖੀ ਪਰਿਵਾਰ ਨੇ Ram Mandir ਦੇ ਲਈ ਸਭ ਤੋਂ ਵੱਧ ਰਾਸ਼ੀ ਕੀਤੀ ਹੈ ਅਤੇ Ram Mandir ਦੇ ਲਈ ਦੂਜਾ ਸਭ ਤੋਂ ਵੱਡਾ ਦਾਨੀ ਹੈ ਕਹਾਣੀਕਾਰ ਅਤੇ ਅਧਿਆਤਮਕ ਗੁਰੂ ਮੁਰਾਰੀ ਬਾਪੂ ਨੇ, ਜਿਨ੍ਹਾਂ ਨੇ Ram Mandir ਦੇ ਲਈ ਗਿਆਰਾਂ ਦਸ਼ਮਲਵ ਤਿੰਨ ਕਰੋੜ ਰੁਪਏ ਦਾਨ ਕੀਤੇ ਨੇ। ਅਮਰੀਕਾ, ਕੈਨੇਡਾ, ਬਰਤਾਨੀਆ ਦੇ ਵਿੱਚ ਬੈਠੇ ਉਹਨਾਂ ਦੇ ਰਾਮ ਭਗਤਾਂ ਪੈਰੋਕਾਰਾਂ ਨੇ ਵੀ ਵੱਖਰੇ ਤੌਰ ਤੇ ਅੱਠ ਕਰੋੜ ਰੁਪਏ ਦਾ ਦਾਨ ਕੀਤਾ ਹੈ। ਇਸ ਦੇ ਨਾਲ ਹੀ ਗੁਜਰਾਤ ਦੇ ਜਿਹੜੇ ਹੀਰਾ ਕਾਰੋਬਾਰੀ ਨੇ ਗੋਵਿੰਦ ਭਾਈ ਢੋਲਕੀਆ ਨੇ Ram Mandir ਦੇ ਨਿਰਮਾਣ ਦੇ ਲਈ ਜੇ ਗੱਲ ਕਰੀਏ ਤਾਂ ਗਿਆਰਾਂ ਕਰੋੜ ਰੁਪਏ ਦਾਨ ਕੀਤੇ ਨੇ। ਗੋਵਿੰਦ ਭਾਈ ਢੋਲਕੀਆ ਹੀਰਾ ਕੰਪਨੀ ਸ਼੍ਰੀ ਰਾਮ ਕ੍ਰਿਸ਼ਨ ਐਕਸਪੋਰਟਸ ਦੇ ਮਾਲਕ ਨੇ। Ram Mandir ਨੂੰ ਦਾਨ ਦੇਣ ਦੇ ਮਾਮਲੇ ਦੇ ਵਿੱਚ ਪਟਨਾ ਦਾ ਮਹਾਵੀਰ ਮੰਦਰ ਦੇਸ਼ ਅਤੇ ਦੁਨੀਆ ਦੇ ਮੰਦਰਾਂ ਦੇ ਵਿੱਚ ਪਹਿਲੇ ਨੰਬਰ ਤੇ ਹੈ। ਪਟਨਾ ਦੇ ਮਹਾਵੀਰ ਮੰਦਰ ਨੇ ਜੇ ਗੱਲ ਕਰੀਏ ਅਯੋਧਿਆ Ram Mandir ਦੇ ਨਿਰਮਾਣ ਦੇ ਲਈ ਦਸ ਕਰੋੜ ਰੁਪਏ ਦਾਨ ਕੀਤੇ ਨੇ ਅਤੇ ਹੁਣ ਤੱਕ ਮੰਦਰ ਨੇ ਜਿਹੜਾ ਕਰੀਬ ਅੱਠ ਕਰੋੜ ਰੁਪਏ ਦਾਨ ਕੀਤੇ ਸਨ, ਪਰ ਮਹਾਵੀਰ ਮੰਦਰ ਟਰਸਟ ਦੇ ਜਿਹੜੇ ਸਕੱਤਰ ਨੇ ਐਤਵਾਰ ਨੂੰ ਦੋ ਕਰੋੜ ਰੁਪਏ ਦੀ ਆਖਰੀ ਕਿਸ਼ਤ ਦਾ ਜਿਹੜਾ ਚੈੱਕ ਸ਼੍ਰੀ Ram Mandir ਜਨਮ ਭੂਮੀ ਨਿਰਮਾਣ ਦੀ ਕਮੇਟੀ ਦੇ ਚੇਅਰਮੈਨ ਨਿਰਪੇਂਦਰ ਮਿਸ਼ਰਾ ਨੂੰ ਸੌਂਪ ਦਿੱਤਾ। ਸੋ ਵੱਡੀ ਗਿਣਤੀ ਦੇ ਵਿੱਚ ਦਾਨੀਆਂ ਦੇ ਵੱਲੋਂ ਦਾਨ ਕੀਤਾ ਗਿਆ, ਰਾਮ ਭਗਤਾਂ ਦੇ ਵੱਲੋਂ ਦਾਨ ਕੀਤਾ ਗਿਆ, ਜਿਸ ਦੇ ਸਿਰ ਤੇ Ram Mandir Ayodhya ਦਾ ਨਿਰਮਾਣ ਹੋ ਰਿਹਾ ਹੈ। ਇਸ ਦਾ ਕ੍ਰੈਡਿਟ ਕਿਸੇ ਵੀ ਸਰਕਾਰ ਨੂੰ ਨਹੀਂ ਜਾਵੇਗਾ ਤੇ ਸਰਕਾਰਾਂ ਦੇ ਵੱਲੋਂ ਇਸ ਵਿੱਚ ਕੋਈ ਵੀ ਪੈਸਾ ਨਹੀਂ ਲਗਾਇਆ ਗਿਆ। ਅਪਡੇਟ ਲੈ ਕੇ ਰੂਬਰੂ ਹੋਵਾਂਗੇ, ਵੇਖਦੇ ਰਹੋ Ludhiana Live.